ਪੰਥਕ ਪਾਰਟੀ ਚੜ੍ਹਦੀ ਕਲਾ 'ਚ ਨਹੀਂ ਹੈ, ਉਹ ਪਿਛਲੇ ਤਿੰਨ ਚੋਣਾਂ ਦੇ ਵਿੱਚੋਂ ਡਿੱਗਦੀ ਕਲਾ 'ਚ। ਪੰਥਕ ਪਾਰਟੀ ਹੋਵੇ ਜਿਹਨੂੰ ਗੁਰੂ ਮਹਾਰਾਜ ਦਾ ਹਮੇਸ਼ਾ ਫਲਸਫਾ ਰਿਹਾ ਹੋਵੇ, ਜਿਹਦਾ ਆਸ਼ੀਰਵਾਦ ਹੋਵੇ ਕਿ ਚੜ੍ਹਦੀ ਕਲਾ 'ਚ ਰਹਿਣਾ, ਉਹ ਪੰਥਕ ਪਾਰਟੀ ਥੱਲੇ ਆ ਜਾਏ, ਫਿਰ ਲੋਕਾਂ ਨੇ ਕੋਈ ਹੋਰ ਰਸਤਾ ਤਾਂ ਦੇਖਣਾ। ਹੁਣ ਪੰਜਾਬ ਦੇ ਵਿੱਚੋਂ ਅਕਾਲੀ ਦਲ ਤਾਂ ਆਪ ਕੋਈ ਸੀਟ ਸੀਟ ਜਿੱਤਣ ਦੀ ਪੋਜੀਸ਼ਨ 'ਚ ਹੈ ਨਹੀਂ, ਔਰ ਜੋ ਰਿਪੋਰਟਾਂ ਆ ਰਹੀਆਂ ਇੰਟੈਲੀਜੈਂਸ ਦੀਆਂ ਕਿ ਭਾਈ ਅੰਮ੍ਰਿਤਪਾਲ ਬੜੀਆਂ ਵੋਟਾਂ ਨਾਲ ਜਿੱਤ ਰਹੇ ਆ, ਤੇ ਉਹ ਕਿੱਦਾਂ ਆਪਣੇ ਆਪ ਨੂੰ ਹਜਮ ਕਰ ਲੈਣ? ਇੱਕ ਖਾਲੀ ਥਾਂ ਨਜ਼ਰ ਆ ਰਿਹਾ, ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਰ ਰਹੇ ਆ ਤੇ ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ ਸੁਖਬੀਰ ਸਿੰਘ ਬਾਦਲ ਨੂੰ ਹੋਣ ਜਾਂ ਹੋਰ ਪਾਰਟੀ ਦੇ ਅਕਾਲੀ ਦਲ ਦੇ ਲੀਡਰ ਹੋਣ ਜਾਂ ਹੋਰ ਵੀ ਪੰਥਕ ਲੀਡਰ ਹੋਣ, ਉਹਨਾਂ ਨੂੰ ਹਜਮ ਤਾਂ ਹੋਣਾ ਨਹੀਂ ਨਾ। ਪੰਜਾਬ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਕਿਸੇ ਅਕਾਲੀ ਦਲ ਨੂੰ ਪੰਜਾਬ 'ਚ ਖੜਾ ਨਹੀਂ ਹੋਣ ਦਿੱਤਾ। ਜਿਹੜਾ ਪੰਥ ਦੇ ਵਿੱਚ ਬਹੁਤ ਸੇਵਾ ਕਰਦਾ, ਜਦੋਂ ਰਾਜਨੀਤੀ ਵੱਲ ਆਏਗਾ ਤੇ ਇਹਨਾਂ ਦੀ ਕੁਰਸੀ ਨੂੰ ਖਤਰਾ ਤਾਂ ਹੁੰਦਾ ਹੀ ਹੈ ਨਾ ਜੀ। ਸਿਆਸਤ ਹੀ ਇਦਾਂ ਦੀ ਚੀਜ਼ ਹੈ ਕਿ ਸਿਆਸਤ ਦੇ ਵਿੱਚ ਜਿਹੜਾ ਬਿਕਰਮ ਮਜੀਠੀਆ, ਉਹਨੂੰ ਖਡੂਰ ਸਾਹਿਬ ਸੀਟ ਦੇ ਇੰਚਾਰਜ ਤੋਂ ਲਾਹਿਆ ਵੀ ਜਾ ਸਕਦਾ। ਇਸ ਗੁਰੂ ਮਹਾਰਾਜ ਦੇ ਫਲਸਫੇ ਲਈ ਤਾਂ ਅੰਮ੍ਰਿਤਪਾਲ ਪ੍ਰਚਾਰ ਕਰੀ ਜਾਂਦਾ ਤਾਂ ਠੀਕ ਸੀ, ਜਿੱਦਾਂ ਹੀ ਉਹਨੇ ਸਿਆਸਤ ਵੱਲ ਉੱਠ ਕੇ ਵਗਾਰਿਆ ਤੇ ਉੱਤੇ ਐਨ ਐਸ ਏ ਲੱਗ ਗਈ।
ਆਦੇਸ਼ ਪ੍ਰਤਾਪ ਕੈਰੋਂ ਦੀ ਗੱਲ ਤੁਸੀਂ ਕੀਤੀ, ਉਹਨਾਂ ਨੂੰ ਖੂੰਜੇ ਲਾਤਾ, ਬਿਕਰਮ ਸਿੰਘ ਮਜੀਠੀਆ ਨੂੰ ਖੂੰਜੇ ਲਾਇਆ ਜਾ ਰਿਹਾ, ਬਾਦਲ ਸਾਹਿਬ ਦੀ ਭੈਣ ਉਹਨਾਂ ਨੂੰ ਨਹੀਂ ਆਉਣ ਦਿੱਤਾ। ਪਰ ਪ੍ਰਕਾਸ਼ ਸਿੰਘ ਬਾਦਲ ਨੂੰ ਸੁਖਬੀਰ ਬਾਦਲ ਦੇ ਵਿੱਚ ਇਹੋ ਜਿਹਾ ਕੀ ਦਿਖ ਗਿਆ ਕਿ ਉਹ ਕਹਿੰਦੇ ਕਿ ਤੂੰ ਭਾਈ ਪਾਰਟੀ ਨੂੰ ਸਾਂਭ ਸਕਦਾ?
ਇਹਨਾਂ ਨੇ ਕਮੇਟੀ ਬਣਾ ਕੇ ਚੈੱਕ ਕੀਤਾ ਵੀ ਇੱਕ ਸੌ ਸਤਾਰਾਂ ਚੋਂ ਅਸੀਂ ਤਿੰਨ ਕਿਉਂ ਜਿੱਤੇ ਆ। ਆਖਰ 'ਚ ਇਹ ਆਇਆ ਬਈ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਕਿਸੇ ਹੋਰ ਨੂੰ ਲਿਆਉਣਾ ਪਏਗਾ, ਲੋਕ ਪਰਿਵਾਰਵਾਦ ਨਹੀਂ ਚਾਹੁੰਦੇ। ਇਹਨਾਂ ਨੂੰ ਇਹ ਸਮਝਣਾ ਪਏਗਾ ਕਿ ਉਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਆ, ਇਹਨਾਂ ਨੇ ਸੀਟ ਜਿੱਤ ਕੇ ਵੀ ਫਿਰ ਨਰਿੰਦਰ ਮੋਦੀ ਜੀ ਕੋਲ ਜਾਣਾ। ਕਿ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਪੰਜਾਬ 'ਚ ਨਹੀਂ ਖੜੇ ਹੋਣਾ। ਹੁਣ ਫਰਕ ਇੰਨਾ ਹੋਏਗਾ ਕਿ ਬੀਜੇਪੀ ਪੰਜਾਬ ਦੇ ਵਿੱਚ ਵੱਡਾ ਭਰਾ ਹੋਏਗਾ, ਅਕਾਲੀ ਦਲ ਛੋਟਾ ਭਾਈ ਹੋਏਗਾ।
ਸੁਖਬੀਰ ਸਿੰਘ ਬਾਦਲ ਹਾਲ ਹੀ ਦੇ ਵਿੱਚ ਇੱਕ ਬਿਆਨ ਦਿੰਦੇ ਨਜ਼ਰ ਆਏ ਨੇ, ਜਿਸ ਬਿਆਨ ਤੋਂ ਬਾਅਦ ਅਚਾਨਕ ਛੇ ਸੌ ਪੰਜ ਤੇਜ਼ ਹੋ ਗਈ ਹੈ। ਹਾਲੇ ਤੱਕ ਤਾਂ ਸਿਰਫ ਵਿਰਸਾ ਸਿੰਘ ਵਲਟੋਹਾ ਬੋਲਦੇ ਨਜ਼ਰ ਆ ਰਹੇ ਸੀ, ਪਰ ਹੁਣ ਅਚਾਨਕ ਸੁਖਬੀਰ ਸਿੰਘ ਬਾਦਲ ਵੀ ਉਸੇ ਲਹਿਜੇ ਦੇ ਵਿੱਚ ਬੋਲਣ ਲੱਗ ਗਏ ਨੇ। ਉਹੀ ਗੱਲਾਂ ਜੋ ਵਿਰਸਾ ਸਿੰਘ ਵਲਟੋਹਾ ਬੋਲ ਹਟੇ ਨੇ, ਸੁਖਬੀਰ ਬਾਦਲ ਕਰਦੇ ਨਜ਼ਰ ਆ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਸਿੱਧਾ ਨਿਸ਼ਾਨਾ ਸੁਖਬੀਰ ਸਿੰਘ ਬਾਦਲ ਦਾ, ਉਹਦਾ ਅਸਲ ਕਾਰਨ ਕੀ ਹੈ, ਕੀ ਉਹ ਸਾਰਾ ਸਮੀਕਰਨ ਬਣਿਆ, ਜਾਣਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਦੇ ਕੋਲ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜਿਹੜਾ ਲਹਿਜਾ ਵਿਰਸਾ ਸਿੰਘ ਵਲਟੋਹਾ ਅਪਣਾ ਰਹੇ ਸੀ, ਹੁਣ ਉਹੀ ਲਹਿਜਾ ਸੁਖਬੀਰ ਸਿੰਘ ਬਾਦਲ ਦੀ ਜ਼ੁਬਾਨੀ ਨਜ਼ਰ ਆਉਣ ਲੱਗ ਗਿਆ। ਇਹ ਕਿਸ ਤਰ੍ਹਾਂ ਦਾ ਹੁਣ ਇਹ ਅਚਾਨਕ ਵਿਪਰੀਤ ਕਿਸਮ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਅਕਾਲੀ ਦਲ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪਹਿਲਾਂ ਤੁਸੀਂ ਇਸ ਚੀਜ਼ ਦਾ ਨਿਚੋੜ ਜਾਂ ਪਿਛੋਕੜ ਦੇਖੋ ਕਿ ਅਕਾਲੀ ਦਲ ਦੀ ਸਥਾਪਨਾ ਨੂੰ ਸੌ ਵਰ੍ਹੇ ਤੋਂ ਉੱਪਰ ਹੋ ਚੁੱਕੇ ਆ।
ਜਿਹੜੇ ਮੂਲ ਸਿਧਾਂਤਾਂ ਨੂੰ ਲੈ ਕੇ ਅਕਾਲੀ ਦਲ ਬਣਿਆ ਸੀ, ਉਹ ਸਿਧਾਂਤਾਂ ਤੋਂ ਅਕਾਲੀ ਦਲ ਲੀਹੇ ਉਤਰ ਗਿਆ ਬਿਲਕੁਲ। ਪੰਜਾਬ ਦੇ ਲੋਕ ਜਿਹੜੇ ਪੰਥ ਨਾਲ ਜੁੜੇ, ਖਾਸ ਕਰਕੇ ਪੰਥ ਪੰਥਕ ਨਾਮਲੇਵਾ ਲੋਕ ਨੇ, ਗੁਰੂ ਨਾਨਕ ਨਾਮਲੇਵਾ ਸੰਗਤ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜਿਹੜੀ ਨਾਮਲੇਵਾ ਸੰਗਤ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਪੰਥ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਗੁਰੂ ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ ਕਿ ਚੜ੍ਹਦੀ ਕਲਾ 'ਚ ਰਹਿਣਾ। ਲੇਕਿਨ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਵਾ ਪੰਥਕ ਪਾਰਟੀ ਚੜ੍ਹਦੀ ਕਲਾ 'ਚ ਨਹੀਂ ਹੈ, ਉਹ ਪਿਛਲੇ ਤਿੰਨ ਚੋਣਾਂ ਦੇ ਵਿੱਚੋਂ ਡਿੱਗਦੀ ਕਲਾ 'ਚ ਹੈ। ਫਿਰ ਗੁਰੂ ਮਹਾਰਾਜ ਦਾ ਸੰਦੇਸ਼ ਆ ਕੇ ਰਾਜਨੀਤੀ ਦੇ ਵਿੱਚ ਜਿਹੜੀ ਪੰਜਾਬ ਦੀ ਇੱਕੋ ਇੱਕ ਪੰਥਕ ਪਾਰਟੀ ਹੋਵੇ, ਉਹਦਾ ਜਿਹੜਾ ਵਾ ਜ਼ਮੀਨ ਦੇ ਵੱਲ ਉਹ ਲਗਾਤਾਰ ਹਾਸ਼ੀਏ ਤੇ ਜਾ ਰਹੀ ਹੈ। ਦੋ ਹਜ਼ਾਰ ਉੱਨੀ ਦੀਆਂ ਚੋਣਾਂ ਹੋਈਆਂ ਲੋਕ ਸਭਾ ਦੀਆਂ, ਸਿਰਫ ਪੰਜਾਬ 'ਚ ਦੋ ਐਮਪੀ ਜਿੱਤੇ ਅਕਾਲੀ ਦਲ ਦੇ, ਤੇ ਉਹ ਮੀਆਂ ਬੀਬੀ ਸੀ ਦੋਨੋਂ, ਪੰਜਾਬੀ 'ਚ ਆਪਾਂ ਤੀਵੀਂ ਤੇ ਘਰ ਵਾਲਾ ਕਹਿ ਸਕਦੇ ਹਾਂ ਉਹਨੂੰ, ਤੇ ਦੋਨੋਂ ਹੀ ਯਾਨੀ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ। ਤੀਜਾ ਤਾਂ ਕੋਈ ਅਕਾਲੀ ਦਲ ਦਾ ਜਿੱਤਿਆ ਨਹੀਂ। ਉਸ ਤੋਂ ਤਿੰਨ ਸਾਲ ਬਾਅਦ ਪੰਜਾਬ ਦੀਆਂ ਚੋਣਾਂ ਹੋਈਆਂ। ਤਿੰਨ ਸਾਲ ਬਾਅਦ ਪੰਜਾਬ ਦੀਆਂ ਚੋਣਾਂ ਦੇ ਵਿੱਚ ਸਿਰਫ ਤਿੰਨ ਸੀਟਾਂ ਰਹਿ ਗਈਆਂ, ਇੱਕ ਦੁਆਬੇ ਤੋਂ, ਇੱਕ ਮਾਝੇ ਤੋਂ ਤੇ ਇੱਕ ਮਾਲਵੇ ਤੋਂ। ਮਨਪ੍ਰੀਤ ਇਆਲੀ ਜਿੱਤੇ ਆ, ਗਰਨੀਵ ਕੌਰ ਮਜੀਠੀਆ ਜਿੱਤੀ ਆ ਤੇ ਡਾਕਟਰ ਸੁੱਖੀ ਨਵਾਂ ਸ਼ਹਿਰ ਤੋਂ ਜਿੱਤੇ ਆ। ਤਿੰਨ ਸੀਟਾਂ ਰਹਿ ਗਈਆਂ ਇੱਕ ਸੌ ਸਤਾਰਾਂ ਚੋਂ। ਪੰਥਕ ਪਾਰਟੀ ਹੋਵੇ ਜਿਹਨੂੰ ਗੁਰੂ ਮਹਾਰਾਜ ਦਾ ਹਮੇਸ਼ਾ ਫਲਸਫਾ ਰਿਹਾ ਹੋਵੇ, ਜਿਹਦਾ ਆਸ਼ੀਰਵਾਦ ਹੋਵੇ ਕਿ ਚੜ੍ਹਦੀ ਕਲਾ 'ਚ ਰਹਿਣਾ, ਉਹ ਪੰਥਕ ਪਾਰਟੀ ਥੱਲੇ ਆ ਜਾਏ, ਫਿਰ ਲੋਕਾਂ ਨੇ ਕੋਈ ਹੋਰ ਰਸਤਾ ਤਾਂ ਦੇਖਣਾ। ਔਰ ਪੰਥ ਦੇ ਵਿੱਚ ਜਿਹੜੀ ਉਹ ਘਾਟ ਔਰ ਕਮਜ਼ੋਰੀ ਲੋਕਾਂ ਨੂੰ ਲੱਗ ਰਹੀ ਸੀ, ਉਹ ਭਾਈ ਅੰਮ੍ਰਿਤਪਾਲ ਵਿੱਚ ਲੋਕਾਂ ਨੂੰ ਦਿਖ ਰਹੀ ਸੀ ਕਿ ਸਾਡੇ ਪੰਥ ਦਾ ਸਿਰਮੌਰ ਬਣ ਸਕਦਾ। ਲੇਕਿਨ ਉਸ ਪੰਥ ਦੇ ਸਿਰਮੌਰ ਨੂੰ ਹਜਮ ਵੀ ਤਾਂ ਕਰਨਾ। ਸਿਆਸੀ ਦਲ ਜਿਹੜੇ ਆ ਉਹ ਉਹਨਾਂ ਨੂੰ ਔਖਾ ਲੱਗਦਾ ਕਿ ਕੋਈ ਹੋਰ ਆ ਕੇ ਉਹਨਾਂ ਦੀ ਕੁਰਸੀ ਖੋਹ ਕੇ ਬੈਠ ਜਾਏਗਾ। ਹੁਣ ਪੰਜਾਬ ਦੇ ਵਿੱਚੋਂ ਅਕਾਲੀ ਦਲ ਤਾਂ ਆਪ ਕੋਈ ਸੀਟ ਸੀਟ ਜਿੱਤਣ ਦੀ ਪੋਜੀਸ਼ਨ 'ਚ ਹੈ ਨਹੀਂ, ਔਰ ਜੋ ਰਿਪੋਰਟਾਂ ਆ ਰਹੀਆਂ ਇੰਟੈਲੀਜੈਂਸ ਦੀਆਂ ਕਿ ਭਾਈ ਅੰਮ੍ਰਿਤਪਾਲ ਬੜੀਆਂ ਵੋਟਾਂ ਨਾਲ ਜਿੱਤ ਰਹੇ ਆ, ਤੇ ਉਹ ਕਿੱਦਾਂ ਆਪਣੇ ਆਪ ਨੂੰ ਹਜਮ ਕਰ ਲੈਣਗੇ? ਸਿਆਸਤ ਵੀ ਕੋਈ ਚੀਜ਼ ਹੈ ਨਾ। ਲੇਕਿਨ ਪੰਥ ਦਾ ਚੜ੍ਹਦੀ ਕਲਾ 'ਚ ਰਹਿਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ, ਚਾਹੇ ਉਹ ਭਾਈ ਅੰਮ੍ਰਿਤਪਾਲ ਚੋਣ ਜਿੱਤਣ ਤੇ ਚਾਹੇ ਸੁਖਬੀਰ ਸਿੰਘ ਬਾਦਲ ਜਿੱਤਣ ਤੇ ਚਾਹੇ ਉਹ ਹਰਜਿੰਦਰ ਸਿੰਘ ਧਾਮੀ ਜਿੱਤਣ, ਕਿਉਂਕਿ ਗੁਰੂ ਮਹਾਰਾਜ ਦਾ ਫਲਸਫਾ ਕਿ ਚੜ੍ਹਦੀ ਕਲਾ 'ਚ ਰਹਿਣਾ, ਤੁਸੀਂ ਥੱਲੇ ਨਹੀਂ ਆਉਣਾ। ਔਰ ਜੇ ਅੰਮ੍ਰਿਤਪਾਲ ਨੂੰ ਲੋਕ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਚਾਹੁੰਦੇ ਆ, ਪੰਜਾਬ ਦੇ ਵਿੱਚ ਇੱਕ ਸੱਤਾ ਦਾ ਪੰਥਕ ਦਾ ਪਰਿਵਰਤਨ ਹੁੰਦਾ, ਤੇ ਫਿਰ ਉਹਦੇ ਦੇ ਵਿੱਚ ਲੋਕਾਂ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਜਿਹੜਾ ਵੈਕਿਊਮ ਹੈ, ਜਿਹੜਾ ਪੰਥ ਦੀਆਂ ਸਿਆਸੀ ਗਤੀਵਿਧੀਆਂ ਦੇ ਵਿੱਚ, ਪੰਥ ਦਾ ਨੇਤਰਤਵ ਕਰਨ ਦੇ ਵਿੱਚ, ਪੰਥ ਨੂੰ ਲੀਡ ਕਰਨ 'ਚ ਜਿਹੜਾ ਇੱਕ ਖਾਲੀ ਥਾਂ ਨਜ਼ਰ ਆ ਰਿਹਾ, ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਰ ਰਹੇ ਆ ਤੇ ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ ਸੁਖਬੀਰ ਸਿੰਘ ਬਾਦਲ ਨੂੰ ਹੋਣ ਜਾਂ ਹੋਰ ਪਾਰਟੀ ਦੇ ਅਕਾਲੀ ਦਲ ਦੇ ਲੀਡਰ ਹੋਣ ਜਾਂ ਹੋਰ ਵੀ ਪੰਥਕ ਲੀਡਰ ਹੋਣ, ਉਹਨਾਂ ਨੂੰ ਹਜਮ ਤਾਂ ਹੋਣਾ ਨਹੀਂ ਨਾ।
ਪਰ ਡਾਕਟਰ ਸਾਹਿਬ, ਹਫ਼ਤੇ ਦਸ ਦਿਨ ਦੀ ਗੱਲ ਸੀ ਤੇ ਉਦੋਂ ਬੜੇ ਪੱਖ ਦੇ ਵਿੱਚ ਬੋਲਦੇ ਸੀ ਕਿ ਸਾਡੇ ਨੌਜਵਾਨਾਂ ਦੇ ਉੱਤੇ ਐਨ ਐਸ ਏ ਲਗਾ ਦਿੱਤੀ, ਡਿਬਰੂਗੜ੍ਹ ਭੇਜ ਦਿੱਤਾ। ਨੌਜਵਾਨ ਉਦੋਂ ਬੜੇ ਚੇਤੇ ਆ ਰਹੇ ਸੀ, ਹੁਣ ਉਹੀ ਨੌਜਵਾਨ ਉਹ ਉਹਨਾਂ ਦੇ ਖਿਲਾਫ ਹੋ ਗਏ।
ਹਜੇ ਸਾਹਿਬ ਜੀ ਪੋਜੀਸ਼ਨ ਉਹ ਵੀ ਆਣੀ ਹੈ ਜਿਹੜੀ ਇਹਨਾਂ ਦੀ ਪੈਰਵੀ ਹਰਜਿੰਦਰ ਸਿੰਘ ਧਾਮੀ ਕਰਦੇ ਨੇ, ਹਜੇ ਤਾਂ ਉਹਨਾਂ ਨੇ ਵੀ ਆ ਕੇ ਬੋਲਣਾ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਉਹਨਾਂ ਨੂੰ ਐਸਜੀਪੀਸੀ ਦਾ ਪ੍ਰਧਾਨ ਨਿਯੁਕਤ ਕਰਾਇਆ ਗਿਆ ਹੈ, ਔਰ ਉਹਦੀ ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ। ਹੁਣ ਜਿਹੜੇ ਉਹਨਾਂ ਦੀ, ਮੈਂ ਅੱਗੇ ਵੀ ਇੱਕ ਵਾਰ ਕਿਹਾ ਸੀ, ਬੇਸਿਕਲੀ ਨਾ ਤੁਸੀਂ ਥੋੜਾ ਜਿਹਾ ਆਪਾਂ ਪਿੱਛੇ ਚੱਲੀਏ ਤੇ ਲੋਕਾਂ ਨੂੰ ਜ਼ਿਆਦਾ ਚਾਨਣਾ ਹੁੰਦਾ। ਪੰਜਾਬ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਕਿਸੇ ਅਕਾਲੀ ਦਲ ਨੂੰ ਪੰਜਾਬ 'ਚ ਖੜਾ ਨਹੀਂ ਹੋਣ ਦਿੱਤਾ। ਗੁਰਚਰਨ ਸਿੰਘ ਟੌਹੜਾ ਜਦੋਂ ਐਸਜੀਪੀਸੀ ਦੇ ਪ੍ਰਧਾਨ ਹੁੰਦੇ ਸੀ ਤੇ ਇੱਕ ਵਾਰ ਇਹ ਦੋਨਾਂ ਦੇ ਵਿੱਚ ਖੜਕੀ ਤੇ ਉਹਨਾਂ ਨੇ ਟੌਹੜੇ ਨੂੰ ਕੁਰਸੀ ਤੋਂ ਲਾਹਤਾ। ਟੌਹੜਾ ਸਾਹਿਬ ਨੇ ਆਪਣਾ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਇਆ, ਜਿਸ 'ਚ ਮਨਜੀਤ ਸਿੰਘ ਕਲਕੱਤਾ, ਗੁਰਦੇਵ ਸਿੰਘ ਬਾਦਲ, ਹੋਰ ਬੜੇ ਜਿਹੜੇ ਨਾ ਲੀਡਰ ਜਿਹੜੇ ਟੌਹੜਾ ਪਰਿਵਾਰ ਦੇ ਨਾਲ ਜੁੜੇ ਸੀ, ਇਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਅਕਾਲੀ ਦਲ ਬਣਾਇਆ। ਲੇਕਿਨ ਇਹਨਾਂ ਨੇ ਉਸ ਅਕਾਲੀ ਦਲ ਨੂੰ ਚੱਲਣ ਨਹੀਂ ਦਿੱਤਾ। ਫਿਰ ਇਸ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਵਡਾਲਾ ਹੁੰਦੇ ਸੀ, ਉਹਨਾਂ ਨੇ ਅਕਾਲੀ ਦਲ ਬਣਾਇਆ। ਇਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਵਡਾਲਾ ਦਾ ਵੀ ਅਕਾਲੀ ਦਲ, ਡੈਮੋਕ੍ਰੈਟਿਕ ਅਕਾਲੀ ਦਲ ਸੀ, ਚੱਲਣ ਨਹੀਂ ਦਿੱਤਾ। ਫਿਰ ਅਕਾਲੀ ਦਲ ਉੱਨੀ ਸੌ ਵੀਹ ਵੀ ਇੱਕ ਵਾਰੀ ਹੋਂਦ ਚ ਆਇਆ, ਰਵਿੰਦਰ ਸਿੰਘ ਸੀ ਉਹਦੇ ਪ੍ਰਧਾਨ, ਇਹਨਾਂ ਨੇ ਉਹ ਵੀ ਨਹੀਂ ਚੱਲਣ ਦਿੱਤਾ। ਫਿਰ ਅਕਾਲੀ ਦਲ ਦਿੱਲੀ ਅਲੱਗ ਗਠਿਤ ਹੋਇਆ, ਜਿਹਦੇ ਪਰਮਜੀਤ ਸਿੰਘ ਸਰਨਾ ਤੇ ਉਹਨਾਂ ਦੇ ਬ੍ਰਦਰ ਪ੍ਰਧਾਨ ਸੀ, ਇਹਨਾਂ ਨੇ ਉਹਨੂੰ ਵੀ ਚੱਲਣ ਨਹੀਂ ਦਿੱਤਾ। ਫਿਰ ਯੂਨਾਈਟਿਡ ਅਕਾਲੀ ਦਲ ਬਣਿਆ, ਜਿਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸੀ, ਹੋਰ ਅਕਾਲੀ ਲੀਡਰ ਸੀ, ਇਹਨਾਂ ਨੇ ਉਹਨੂੰ ਵੀ ਚੱਲਣ ਨਹੀਂ ਦਿੱਤਾ। ਸੋ ਮੇਰੇ ਕਹਿਣ ਦਾ ਮਕਸਦ ਹੈਗਾ, ਐਡੇ ਐਡੇ ਧੁਰੰਦਰ ਜਿਹੜੇ ਆ, ਇਹਨਾਂ ਨੂੰ ਸਿਆਸਤ 'ਚ ਘੇਰ ਕੇ ਇਹਨਾਂ ਨੇ ਜਿਹੜਾ ਵਾ ਘੇਰਿਆ ਵਾ ਔਰ ਇਹਨਾਂ ਨੂੰ ਚੱਲਣ ਨਹੀਂ ਦਿੱਤਾ। ਤੇ ਅੰਮ੍ਰਿਤਪਾਲ ਤਾਂ ਹਜੇ ਜਿਹੜਾ
ਇਹਨਾਂ ਤੋਂ ਤਾਂ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਨਹੀਂ ਵੇਖੇ ਗਏ ਤੇ ਇਹਨਾਂ ਨੇ ਹੁਣ ਅੰਮ੍ਰਿਤਪਾਲ ਨੂੰ ਕਿੱਥੋਂ ਛੱਡਣਾ?
ਨਹੀਂ, ਉਹ ਦੇਖੋ, ਮੈਂ ਤਾਂ ਤੁਹਾਨੂੰ ਇਹ ਕਹਿਣਾ ਜੀ, ਜਿਹੜਾ ਪੰਥ ਦੇ ਵਿੱਚ ਬਹੁਤ ਸੇਵਾ ਕਰਦਾ, ਜਦੋਂ ਰਾਜਨੀਤੀ ਵੱਲ ਆਏਗਾ ਤੇ ਇਹਨਾਂ ਦੀ ਕੁਰਸੀ ਨੂੰ ਖਤਰਾ ਤਾਂ ਹੁੰਦਾ ਹੀ ਹੈ ਨਾ ਜੀ। ਇਹ ਤਾਂ ਸਿਆਸਤ ਹੀ ਇਦਾਂ ਦੀ ਚੀਜ਼ ਹੈ ਕਿ ਸਿਆਸਤ ਦੇ ਵਿੱਚ ਜਿਹੜਾ ਬਿਕਰਮ ਮਜੀਠੀਆ, ਉਹਨੂੰ ਖਡੂਰ ਸਾਹਿਬ ਸੀਟ ਦੇ ਇੰਚਾਰਜ ਤੋਂ ਲਾਹਿਆ ਵੀ ਜਾ ਸਕਦਾ, ਠੀਕ ਹੈ ਨਾ। ਇੱਕ ਸਿਆਸਤ ਹੀ ਇਦਾਂ ਦੀ ਚੀਜ਼ ਹੈ ਕਿ ਜਿਹਦੇ ਵਿੱਚ ਕਿਸੇ ਟਾਈਮ ਤੇ ਮਜੀਠੀਆ ਪੂਰੇ ਪੰਜਾਬ 'ਚ ਰਾਜ ਕਰਦਾ ਸੀ। ਇੱਕ ਸਿਆਸਤ ਹੀ ਇਦਾਂ ਦੀ ਚੀਜ਼ ਹੈ ਕਿ ਉਹ ਜਲੰਧਰ ਦੀ, ਸੌਰੀ, ਅੰਮ੍ਰਿਤਸਰ ਦੀ ਇੱਕ ਵਿਧਾਨ ਸਭਾ ਦੇ ਵਿੱਚ ਉਹਨੂੰ ਕੈਦ ਕਰਤਾ ਗਿਆ।
ਇਹ ਸਿਆਸਤ ਹੀ ਇਦਾਂ ਦੀ ਚੀਜ਼ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਘਰ ਬੈਠਾ ਹੋਇਆ। ਇਹ ਸਿਆਸਤ ਹੀ ਇਦਾਂ ਦੀ ਚੀਜ਼ ਹੈ, ਸੁਖਬੀਰ ਸਿੰਘ ਬਾਦਲ ਦੀ ਸਿਸਟਰ ਪਰਨੀਤ ਕੌਰ ਘਰੇ ਬੈਠੀ ਹੋਈ ਹੈ। ਤੋ ਇਹ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਕੋਈ ਵੀ ਕੋਈ ਵੀ ਹੋਵੇ, ਜਿਹਦੇ ਨਾਲ ਅਕਾਲੀ ਦਲ ਨੂੰ ਆਪਣੀ ਹੋਂਦ ਨੂੰ, ਕੁਰਸੀ ਨੂੰ ਖਤਰਾ ਲੱਗੇਗਾ, ਤੇ ਉਹ ਤਾਂ ਉਹਦੇ ਖਿਲਾਫ ਉੱਠਣਗੇ ਹੀ। ਇਹਦੇ 'ਚ ਤਾਂ ਕੋਈ ਸ਼ੱਕ ਨਹੀਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ, ਉਹ ਵੀ ਜਿਹੜਾ ਦਮਦਮੀ ਟਕਸਾਲ ਦੇ ਚੀਫ ਸੀਗੇ ਔਰ ਉਹਨਾਂ ਨੇ ਜਿੰਨੀ ਸੇਵਾ ਲੋਕਾਂ ਦੀ ਸ਼ੁਰੂਆਤ 'ਚ ਕੀਤੀ, ਬਾਅਦ ਦੇ ਵਿੱਚ ਉਹਨਾਂ ਦਾ ਖਾੜਕੂਵਾਦ ਵੱਲ ਡਿਵਰਟ ਕਰ ਹੋ ਗਿਆ। ਸਿਆਸਤਦਾਨਾਂ ਨੇ ਸਿਆਸਤ ਕੀਤੀ, ਉਹਨਾਂ ਨੂੰ ਖਾੜਕੂਵਾਦ ਵੱਲ ਤੋਰਤਾ, ਆਪ ਇਹਨਾਂ ਨੇ ਕੁਰਸੀਆਂ ਸੰਭਾਲ ਲਈਆਂ। ਤੇ ਉਹਨਾਂ ਦਾ ਮੋਟਿਵ ਵੀ ਤਾਂ ਪੰਜਾਬ ਦੇ ਮੁੱਦੇ ਹੀ ਸੀ ਨਾ, ਪੰਜਾਬ ਦਾ ਨਸ਼ਾ ਹੀ, ਪੰਜਾਬ ਦੇ ਵਿੱਚ ਨੌਜਵਾਨੀ ਨੂੰ ਬਚਾਉਣਾ, ਗੁਰੂ ਘਰਾਂ ਨਾਲ ਜੋੜਨਾ। ਸ਼ੁਰੂਆਤ ਦੇ ਵਿੱਚ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਹਿਸਟਰੀ ਪੜ੍ਹੋ ਤੇ ਇਹੀ ਹਿਸਟਰੀ ਹੈ ਜੋ ਹਿਸਟਰੀ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ ਕਿ ਨੌਜਵਾਨਾਂ ਨੂੰ ਜਿਹੜਾ ਵਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹਦੀ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਫੈਲਾਓ, ਲੋਕ ਉਹਦਾ ਅਨੁਸਰਨ ਕਰਨ, ਗੁਰੂ ਮਹਾਰਾਜ ਦੇ ਫਲਸਫੇ ਤੇ ਚੱਲੀਏ, ਕਿਰਤ ਕਰੀਏ, ਵੰਡ ਛਕੀਏ। ਇਹੀ ਫਲਸਫਾ ਹੈ ਨਾ ਗੁਰੂ ਮਹਾਰਾਜ ਦਾ। ਲੰਗਰ ਹੈ, ਸੇਵਾ ਹੈ। ਕਿਹਾ ਨਾ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਨੇ ਕੱਲ੍ਹ ਕੀ ਕਿੱਡੀ ਵੱਡੀ ਗੱਲ ਕਹੀ ਹੈ ਕਿ ਮੈਂ ਸਿੱਖ ਕੌਮ ਵਰਗੀ ਕੋਈ ਕੌਮ ਨਹੀਂ ਦੇਖੀ ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਆਸਟ੍ਰੇਲੀਅਨ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਲੰਗਰ ਛਕਾਇਆ, ਲੱਖਾਂ ਲੋਕਾਂ ਦੀ ਸੇਵਾ ਕੀਤੀ ਆ। ਤੇ ਇਸ ਕਰਕੇ ਜਦੋਂ ਗੁਰੂ ਮਹਾਰਾਜ ਦਾ ਫਲਸਫਾ, ਇਸ ਗੁਰੂ ਮਹਾਰਾਜ ਦੇ ਫਲਸਫੇ ਲਈ ਤਾਂ ਅੰਮ੍ਰਿਤਪਾਲ ਪ੍ਰਚਾਰ ਕਰੀ ਜਾਂਦਾ ਤਾਂ ਠੀਕ ਸੀ। ਜਿੱਦਾਂ ਹੀ ਉਹਨੇ ਸਿਆਸਤ ਵੱਲ ਉੱਠ ਕੇ ਵਗਾਰਿਆ ਤੇ ਉੱਤੇ ਐਨ ਐਸ ਏ ਲੱਗ ਗਈ। ਤੇ ਇਹ ਕੋਈ ਹੋਰ ਵੀ ਲੀਡਰ ਆਏਗਾ, ਕੋਈ ਹੋਰ ਵੀ ਲੀਡਰ ਆਏਗਾ ਤੇ ਉਹ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਹਜਮ ਨਹੀਂ ਹੋਏਗਾ। ਇਹ ਸਿਆਸਤ ਹੈ ਯਾਰ, ਇਹ ਹਿੰਦੁਸਤਾਨ ਦੀ ਸਿਆਸਤ ਵੀ, ਹਿੰਦੁਸਤਾਨ ਦੀ ਭਾਰਤੀ ਜਨਤਾ ਪਾਰਟੀ 'ਚ ਵੀ ਇਹੀ ਹੈ ਤੇ ਕਾਂਗਰਸ 'ਚ ਵੀ ਇਹੀ ਹੈ। ਕਾਂਗਰਸ 'ਚ ਕਿਹੜਾ ਇਹ ਨਹੀਂ ਹੈ? ਕਾਂਗਰਸ 'ਚ ਵੀ ਤਾਂ ਇਹੀ ਹੈ ਨਾ, ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੋਂ ਇਲਾਵਾ ਕਿਸੇ ਨੂੰ ਹਜਮ ਨਹੀਂ ਹੁੰਦਾ ਉਹਨਾਂ ਨੂੰ ਕੋਈ ਲੀਡਰ। ਤੇ ਅਕਾਲੀ ਦਲ 'ਚ ਵੀ ਉਹੀ ਹੈ, ਭਾਰਤੀ ਜਨਤਾ ਪਾਰਟੀ 'ਚ ਵੀ ਉਹੀ ਹੈ ਤੇ ਆਮ ਆਦਮੀ ਪਾਰਟੀ 'ਚ ਵੀ ਉਹੀ ਹੈ। ਸੋ ਇਹ ਸਿਆਸਤ ਦਾ ਇੱਕ ਪ੍ਰਿੰਸੀਪਲ ਹੁੰਦਾ ਕਿ ਆਪਣੇ ਕੱਦ ਦੇ ਬਰਾਬਰ ਕਿਸੇ ਨੂੰ ਨਹੀਂ ਆਉਣ ਦੇਣਾ, ਭਾਵੇਂ ਉਹ ਜਿਹੜਾ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਵੇ ਜਾਂ ਭਾਈ ਅੰਮ੍ਰਿਤਪਾਲ ਹੋਵੇ।
ਅੱਛਾ ਡਾਕਟਰ ਸਾਹਿਬ, ਆਦੇਸ਼ ਪ੍ਰਤਾਪ ਕੈਰੋਂ ਦੀ ਗੱਲ ਤੁਸੀਂ ਕੀਤੀ, ਉਹਨਾਂ ਨੂੰ ਖੂੰਜੇ ਲਾਤਾ, ਬਿਕਰਮ ਸਿੰਘ ਮਜੀਠੀਆ ਨੂੰ ਖੂੰਜੇ ਲਾਇਆ ਜਾ ਰਿਹਾ, ਬਾਦਲ ਸਾਹਿਬ ਦੀ ਭੈਣ ਉਹਨਾਂ ਨੂੰ ਨਹੀਂ ਆਉਣ ਦਿੱਤਾ। ਪਰ ਪ੍ਰਕਾਸ਼ ਸਿੰਘ ਬਾਦਲ ਨੂੰ ਸੁਖਬੀਰ ਬਾਦਲ ਦੇ ਵਿੱਚ ਇਹੋ ਜਿਹਾ ਕੀ ਦਿਖ ਗਿਆ ਕਿ ਉਹ ਕਹਿੰਦੇ ਕਿ ਤੂੰ ਭਾਈ ਪਾਰਟੀ ਨੂੰ ਸਾਂਭ ਸਕਦਾ?
ਦੇਖੋ, ਉਹਨਾਂ ਦੇ ਰਹਿੰਦੇ ਹੀ ਮਨਪ੍ਰੀਤ ਬਾਦਲ ਬਾਹਰ ਗਿਆ। ਹਾਲਾਂਕਿ ਮਨਪ੍ਰੀਤ ਬਾਦਲ ਉਹਨਾਂ ਦਾ ਚਹੇਤਾ ਸੀ, ਉਹਨਾਂ ਦੇ ਰਹਿੰਦੇ ਹੀ ਉਹ ਬਾਹਰ ਗਿਆ ਨਾ, ਪਾਰਟੀ ਛੱਡ ਕੇ ਉਹਨੇ ਪੀਪੀਪੀ ਬਣਾਈ ਹੈ, ਬਾਅਦ ਦੇ ਵਿੱਚ ਉਹ ਕਾਂਗਰਸ 'ਚ ਆਇਆ, ਹੁਣ ਉਹ ਬੀਜੇਪੀ ਚਲਾ ਗਿਆ।
ਬਿਲਕੁਲ। ਹੂੰ ਹੂੰ
ਦੇਖੋ, ਜਦੋਂ ਕਿਸੇ ਲੀਡਰ ਤੋਂ ਪੁੱਤਰ ਮੋਹ ਤਾਂ ਪਿਆਰਾ ਹੁੰਦਾ ਹੀ ਹੈ ਯਾਰ, ਇਹ ਤਾਂ ਸਨਾਤਨ ਧਰਮ ਦੇ ਟਾਈਮ ਤੋਂ ਚੱਲਿਆ ਆ ਰਿਹਾ।
ਜਿਹੜੀ ਪਾਰਟੀ ਨੂੰ ਪੁੱਤ ਵਾਂਗ ਪਾਲਿਆ, ਉਹ ਪੋਤੀ ਪਾਰਟੀ ਨੂੰ ਡੋਬ ਛੱਡੇ ਤੇ ਉਹ ਕਿਹਦਾ ਮੋਹ ਹੈ?
ਹਮੇਸ਼ਾ ਹਮੇਸ਼ਾ ਨਾ ਦੇਖੋ, ਹੁਣ ਜਿਹੜਾ ਸਾਹਿਬ ਜੀ ਪਹਿਲਾਂ ਚਲੋ ਪਹਿਲਾਂ ਨਾ ਲੋਕ ਲੋਕਾਂ ਕੋਲ ਸੋਸ਼ਲ ਮੀਡੀਆ ਨਹੀਂ ਸੀ, ਫੋਨ ਔਰ ਸੰਚਾਰ ਦੇ ਮਾਧਿਅਮ ਘੱਟ ਸੀਗੇ। ਲੋਕਾਂ ਨੇ ਇੱਕ ਚਿੱਠੀ ਪਾਣੀ ਦੋ ਮਹੀਨੇ ਬਾਅਦ ਪਹੁੰਚਣੀ, ਢਾਈ ਮਹੀਨੇ ਬਾਅਦ ਡਾਕੀਏ ਨੇ ਲੈ ਕੇ ਆਉਣਾ ਚਿੱਠੀ ਨੂੰ, ਫਿਰ ਉਹ ਪਤਾ ਲੱਗਦਾ ਸੀ ਵੀ ਉੱਥੇ ਆ ਸੁੱਖ ਸੁਨੇਹਾ ਹੈਗਾ। ਹੁਣ ਤਾਂ ਸਕਿੰਟਾਂ ਦੇ ਵਿੱਚ ਲੋਕਾਂ 'ਚ ਅਵੇਅਰਨੈਸ ਇੰਨੀ ਖੜੀ ਹੋ ਗਈ ਹੈ, ਲੋਕ ਜਿਹੜੇ ਆ ਪੜ੍ਹ ਲਿਖ ਵੀ ਰਹੇ ਨੇ ਔਰ ਉਹ ਪਰਿਵਾਰਵਾਦ ਦੇ ਖਾਸ ਕਰਕੇ ਪਰਿਵਾਰਵਾਦ ਦੇ ਖਿਲਾਫ ਖੜੇ ਹੋ ਰਹੇ ਨੇ।
ਹੂੰ
ਹਿੰਦੁਸਤਾਨ ਦੇ ਵਿੱਚ ਇੱਕ ਜਿਹੜਾ ਚੇਂਜ ਨਵਾਂ ਆਇਆ, ਉਹ ਪਰਿਵਾਰਵਾਦ ਦੇ ਖਿਲਾਫ ਲਗਾਤਾਰ ਆ ਰਿਹਾ ਔਰ ਪਰਿਵਾਰਵਾਦ ਦੇ ਖਿਲਾਫ ਹੁਣ ਮੈਂ ਤਾਂ ਨਹੀਂ ਕਹਿੰਦਾ, ਇਕਬਾਲ ਸਿੰਘ ਝੁੰਦਾ ਜਿਹੜੇ ਸੰਗਰੂਰ ਲੋਕ ਸਭਾ ਲੜ ਰਹੇ ਨੇ, ਉਹਨਾਂ ਦੀ ਰਿਪੋਰਟ ਕਹਿੰਦੀ ਹੈ, ਜਿਹਦੇ ਵਿੱਚ ਪਵਨ ਟੀਨੂ ਵੀ ਸੀਗੇ, ਗੁਰਪ੍ਰਤਾਪ ਵਡਾਲਾ ਜਿਹੜੇ ਸਾਬਕਾ ਐਮਐਲਏ ਉਹ ਵੀ ਸੀਗੇ ਕਮੇਟੀ ਦੇ ਵਿੱਚ, ਮਨਪ੍ਰੀਤ ਇਆਲੀ ਜਿਹੜੇ ਮੌਜੂਦਾ ਐਮਐਲਏ ਨੇ ਦੱਕ ਉਹ ਵੀ ਸੀਗੇ।
ਹੂੰ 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 ਹੂੰ
ਇਹਨਾਂ ਨੇ ਕਮੇਟੀ ਬਣਾ ਕੇ ਚੈੱਕ ਕੀਤਾ ਵੀ ਇੱਕ ਸੌ ਸਤਾਰਾਂ ਚੋਂ ਅਸੀਂ ਤਿੰਨ ਕਿਉਂ ਜਿੱਤੇ ਆ।
ਹੂੰ
ਆਖਰ 'ਚ ਇਹ ਆਇਆ ਬਈ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਕਿਸੇ ਹੋਰ ਨੂੰ ਲਿਆਉਣਾ ਪਏਗਾ, ਲੋਕ ਪਰਿਵਾਰਵਾਦ ਨਹੀਂ ਚਾਹੁੰਦੇ।
ਔਰ ਉਹੀ ਇਕਬਾਲ ਸਿੰਘ ਝੁੰਦਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਲੜਦੇ ਪਏ ਆ ਹੁਣ।
ਲੜਦੇ ਪਏ ਆ, ਜਿੱਤਦੇ ਆ ਕਿ ਨਹੀਂ ਜਿੱਤਦੇ ਉਹ ਬਾਅਦ ਚ ਪਤਾ ਲੱਗੇਗਾ, ਫਿਰ ਮੈਂ ਤੁਹਾਨੂੰ ਦੱਸੂਗਾ ਸੰਗਰੂਰ ਸੀਟ ਬਾਰੇ।
ਹੂੰ ਬਿਲਕੁਲ, ਉਹ ਬਿਲਕੁਲ ਅਜੇ ਪਈ ਹੋਈ ਹੈ ਗੱਲ।
ਹਾਂ, ਅਜੇ ਪਈ ਹੋਈ ਆ। ਲੇਕਿਨ ਗੱਲ ਇਹ ਹੈ ਕਿ ਪਰਿਵਾਰਵਾਦ ਦੇ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਪਾਰਟੀ ਦਾ, ਉਹ ਬਹੁਤ ਵੱਡਾ ਨੁਕਸਾਨ ਹੈ।
ਹੂੰ ਹੂੰ
ਇਕੱਲਾ ਇਹਦਾ ਨਹੀਂ ਹੋ ਰਿਹਾ, ਸਾਰੀਆਂ ਪਾਰਟੀਆਂ ਦੀਆਂ।
ਹੂੰ
ਚੌਟਾਲਿਆਂ ਦੀ ਪਾਰਟੀ ਕਿੱਥੇ ਆ ਗਈ, ਹਰਿਆਣੇ 'ਚ ਕਿੱਥੇ ਰਾਜ ਕਰਦੇ ਸੀ, ਕਿੱਥੇ ਆ ਗਏ ਆ।
ਹੂੰ
ਅਖਿਲੇਸ਼ ਯਾਦਵ ਜਿਹੜਾ ਵਾ ਉਹ ਕਿੱਥੋਂ ਕਿੱਥੇ ਆ ਗਏ ਆ ਪਾਰਟੀ, ਕਿ ਪਹਿਲਾਂ ਕਿੱਥੇ ਮੁਲਾਇਮ ਸਿੰਘ ਯਾਦਵ ਜਿਹੜੇ ਆ ਉਹ ਦੇਸ਼ ਦੀ ਰਾਜਨੀਤੀ ਦਾ ਹਿੱਸਾ ਹੁੰਦੇ ਸੀਗੇ।
ਹੂੰ
ਸੋ ਕਹਿਣ ਦਾ ਮੇਰਾ ਮਕਸਦ ਹੈ ਪਰਿਵਾਰਵਾਦ ਦੇ ਖਿਲਾਫ ਲੋਕ ਖੜੇ ਹੋ ਰਹੇ ਆ ਔਰ ਨਵੇਂ ਚਿਹਰਿਆਂ ਨੂੰ, ਖਾਸ ਕਰਕੇ ਜਿਹੜੀ ਨੌਜਵਾਨ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹਨਾਂ ਦੇ ਵਿਚਾਰ ਸੁਣੋ।
ਹੂੰ ਹੂੰ
ਉਹ ਕਹਿੰਦੇ ਠੀਕ ਹੈ ਯਾਰ, ਹੁਣ ਸੁਖਬੀਰ ਸਿੰਘ ਬਾਦਲ ਨਹੀਂ ਸਕਸੈਸ ਹੋ ਰਿਹਾ, ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰਕੇ ਮਨਪ੍ਰੀਤ ਇਆਲੀ ਨੂੰ ਬਣਾ ਦਿਓ, ਬਿਕਰਮ ਮਜੀਠੀਆ ਨੂੰ ਬਣਾ ਦਿਓ, ਹਰਸਿਮਰਤ ਕੌਰ ਬਾਦਲ ਨੂੰ ਬਣਾ ਦਿਓ, ਆਪਣੀ ਸਿਸਟਰ ਪਰਨੀਤ ਕੌਰ ਨੂੰ ਬਣਾ ਦਿਓ।
ਹੂੰ ਹੂੰ
ਅਕਾਲੀ ਦਲ ਦਾ ਰਿਵਾਈਵਲ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ। ਪੰਜਾਬ ਦੇ ਖੇਤਰੀ ਮੁੱਦੇ ਹੈ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਹੀ ਮੋਰਚੇ ਲਾ ਕੇ ਹੱਲ ਕਰਾ ਸਕਦਾ, ਕਿਉਂਕਿ ਜਿਹੜਾ ਮੋਰਚਿਆਂ ਦਾ ਇਤਿਹਾਸ ਰਿਹਾ ਪੁਰਾਣਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ।
ਹੂੰ ਹੂੰ
ਕੇਂਦਰ ਸਰਕਾਰ ਨਾਲ ਟੱਕਰ ਲੈਣ ਦਾ ਇਤਿਹਾਸ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਰਿਹਾ ਔਰ ਉਸ ਇਤਿਹਾਸ ਤੋਂ ਅਗਰ ਇਹ ਖੁੰਝ ਜਾਂਦੇ ਨੇ ਤੇ ਫਿਰ ਅਕਾਲੀ ਦਲ ਦਾ ਜਿਹੜਾ ਰਿਵਾਈਵਲ ਆ ਉਹ ਦੁਬਾਰਾ ਬੜਾ ਮੁਸ਼ਕਲ ਹੈਗਾ।
ਹੂੰ ਅੱਛਾ, ਸੁਖਬੀਰ ਸਿੰਘ ਬਾਦਲ ਆਪਣੇ ਉਸ ਭਾਸ਼ਣ ਦੇ ਵਿੱਚ, ਜਿਸ ਭਾਸ਼ਣ ਤੇ ਆਈਏ, ਗੱਲ ਕਰਦੇ ਆ ਨਰਿੰਦਰ ਮੋਦੀ ਦੀ। ਪਹਿਲਾਂ ਗੱਲ ਕਰਦੇ ਹੁੰਦੇ ਸੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਤੇ ਕੱਲ ਉਹ ਅਚਾਨਕ ਸ਼੍ਰੀ ਨਰਿੰਦਰ ਮੋਦੀ ਜੀ ਮੋਦੀ ਹੋ ਗਿਆ। ਇਹ ਅਚਾਨਕ ਐਡਾਂ ਦਾ ਪਰਿਵਰਤਨ ਕਿੱਥੋਂ ਲਿਆਇਆ ਸੁਖਬੀਰ ਸਿੰਘ ਬਾਦਲ ਨੇ?
ਦੇਖੋ, ਪਤਾ ਕੀ ਹੈ,
ਹੂੰ
ਇਹਨਾਂ ਨੂੰ ਇਹ ਸਮਝਣਾ ਪਏਗਾ ਕਿ ਉਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਆ, ਇਹਨਾਂ ਨੇ ਸੀਟ ਜਿੱਤ ਕੇ ਵੀ ਫਿਰ ਨਰਿੰਦਰ ਮੋਦੀ ਜੀ ਕੋਲ ਜਾਣਾ।
ਹੂੰ ਅੱਛਾ, ਅੱਜ ਮੋਦੀ ਹੈ, ਕੱਲ ਫਿਰ ਮੋਦੀ ਜੀ ਹੋ ਜਾਣਗੇ।
ਕੱਲ ਫਿਰ ਮੋਦੀ ਜੀ।
ਹੂੰ ਹੂੰ
ਸਿਆਸਤਦਾਨਾਂ ਦਾ ਨਹੀਂ ਕੁਝ ਪਤਾ ਹੁੰਦਾ, ਸਿਆਸਤਦਾਨਾਂ ਦਾ ਕੁਝ ਨਹੀਂ ਪਤਾ ਹੁੰਦਾ।
ਹੂੰ
ਇੱਥੇ ਸਵੇਰੇ ਕਿਸੇ ਪਾਰਟੀ 'ਚ ਹੈ, ਸ਼ਾਮੀ ਕਿਸੇ ਪਾਰਟੀ 'ਚ ਹੈ, ਕੁਝ ਨਹੀਂ ਪਤਾ ਹੁੰਦਾ।
ਹੂੰ
ਸੋ ਇਸ ਕਰਕੇ ਸਭ ਨੂੰ ਪਤਾ ਕਿ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਪੰਜਾਬ 'ਚ ਨਹੀਂ ਖੜੇ ਹੋਣਾ।
ਹੂੰ
ਹੁਣ ਫਰਕ ਇੰਨਾ ਹੋਏਗਾ ਕਿ ਬੀਜੇਪੀ ਪੰਜਾਬ ਦੇ ਵਿੱਚ ਵੱਡੀ ਵੱਡਾ ਭਰਾ ਹੋਏਗਾ, ਅਕਾਲੀ ਦਲ ਛੋਟਾ ਭਾਈ ਹੋਏਗਾ।
ਹੂੰ ਹੂੰ ਹੂੰ
ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਾਰ ਮੁੱਖ ਮੰਤਰੀ ਜ਼ਰੂਰ ਬਣਨਾ ਚਾਹੁੰਦੇ ਆ।
ਹੂੰ ਸਤਾਈ ਵਿੱਚ ਇਦਾਂ ਦਾ ਸਮੀਕਰਨ ਹੋ ਸਕਦਾ।
ਨਹੀਂ, ਬਟ ਉਹ ਅਸੈਪਟੈਂਸ ਨਹੀਂ ਹੋਏਗੀ ਪੰਜਾਬ ਦੇ ਲੋਕਾਂ ਦੀ, ਕਿਉਂਕਿ ਝੁੰਦਾ ਕਮੇਟੀ ਦੀ ਰਿਪੋਰਟ, ਬੀਜੇਪੀ ਦਾ ਆਪਣਾ ਪਰਸਨਲ ਜਿਹੜੀ ਉਹਨਾਂ ਦੀ ਸਰਵੇ ਰਿਪੋਰਟ ਹੈ ਜਾਂ ਉਹਨਾਂ ਦੀ ਲੋਕਾਂ ਨੇ ਉਹਨਾਂ ਨਾਲ, ਉਹ ਪੰਜਾਬ ਦੇ ਵਿੱਚ ਹੁਣ ਬੀਜੇਪੀ ਵੱਡੇ ਭਰਾ ਦੀ ਭੂਮਿਕਾ ਚ ਆਏਗੀ।
ਹੂੰ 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 ਹੂੰ
ਬਾਹਲੇ ਯਾਰ ਹੁਣ ਤਾਂ ਲੀਡਰ ਬੀਜੇਪੀ 'ਚ ਬਹੁਤ ਜਾ ਰਹੇ ਨੇ। ਹੁਣ ਤਾਂ ਤੁਸੀਂ ਇਹ ਦੇਖਿਆ ਕਾਹਲੋਂ ਸਾਹਿਬ ਦਾ ਬੇਟਾ ਵੀ ਚਲਾ ਗਿਆ ਔਰ ਸਿਆਣੇ ਲੀਡਰ ਜਾ ਰਹੇ ਨੇ ਸਾਰੇ ਅਕਾਲੀ ਦਲ ਦੇ।
ਹੂੰ ਹੂੰ ਬਿਲਕੁਲ। ਹੂੰ
ਔਰ ਤੁਸੀਂ ਹੁਣ ਟਾਈਮ ਆਊਗਾ ਤਾਂ ਦੇਖੋਗੇ ਤੁਸੀਂ ਆਫਟਰ ਇਲੈਕਸ਼ਨ ਜੇ ਅਕਾਲੀ ਦਲ ਦੇ ਵਿੱਚ ਹੋਰ ਲੀਡਰ ਵੀ ਜਾਣਗੇ, ਕਿਉਂਕਿ ਕਾਰਨ ਪਤਾ ਕੀ ਹੈ, ਪਵਨ ਟੀਨੂ ਕਿਹਨਾਂ ਦੇ ਲੀਡਰ ਸੀ?
ਹੂੰ
ਪਵਨ ਟੀਨੂ ਨੂੰ ਅਕਾਲੀ ਦਲ ਨੇ ਹੀ ਤਿਆਰ ਕੀਤਾ ਸੀ ਔਰ ਅਕਾਲੀ ਦਲ ਨੇ ਉਹਨੂੰ ਥਾਪੜਾ ਦਿੱਤਾ ਸੀ।
ਹੂੰ
ਅਵਿਨਾਸ਼ ਚੰਦਰ ਕਲੇਰ ਅਕਾਲੀ ਦਲ ਦੇ ਲੀਡਰ ਸੀ, ਅਕਾਲੀ ਦਲ ਉਹਨੂੰ ਪਹਿਲੀ ਵਾਰ ਲੈ ਕੇ ਆਇਆ ਸੀ।
ਹੂੰ
ਅੱਜ ਬੀਜੇਪੀ 'ਚ ਹੈ, ਪਵਨ ਟੀਨੂ ਆਮ ਆਦਮੀ ਪਾਰਟੀ 'ਚ ਹੈ।
ਹੂੰ
ਦੋ ਵਾਰ ਇੱਥੋਂ ਜਿੱਤੇ ਨੇ ਪਵਨ ਟੀਨੂ, ਤਾਂ ਦੋ ਵਾਰ ਅਵਿਨਾਸ਼ ਜਿੱਤੇ ਨੇ, ਦਲਿਤ ਨੇਤਾ ਰਹੇ ਨੇ। ਸੋ ਅਕਾਲੀ ਦਲ ਨੂੰ ਛੱਡਣ ਵਾਲੇ ਲੀਡਰਾਂ ਦੀ ਵੀ ਬੜੀ ਲੰਬੀ ਲਾਈਨ ਹੈ, ਕਿਉਂਕਿ ਪਾਰਟੀ ਦੇ ਵਿੱਚ ਨਾ ਦੇਖੋ ਹਰ ਕੋਈ ਜਿਹੜਾ ਲੀਡਰ ਹੁੰਦਾ ਉਹ ਚਾਹੁੰਦਾ ਹੈ ਕਿ ਪਾਰਟੀ ਜਿੱਤੇ।
ਹੂੰ ਹੂੰ
ਪਾਰਟੀ ਜਿੱਤਦੀ ਹੈ ਇੱਕ ਚਿਹਰੇ ਦੇ ਨਾਲ। ਜੇ ਬਾਨਵੇਂ ਸੀਟਾਂ ਆਈਆਂ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ 'ਚ, ਤੇ ਉਹ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਦੇ ਝਾੜੂ ਨੂੰ ਆਈਆਂ, ਉਹਨਾਂ ਦੇ ਫੇਸ ਨੂੰ ਆਈਆਂ।
ਹੂੰ ਹੂੰ
ਕਾਫੀ ਲੋਕ ਐਮ ਐਲ ਏ ਤਾਂ ਇੱਦਾਂ ਦੇ ਜਿੱਤ ਗਏ ਜਿਨ੍ਹਾਂ ਦਾ ਪਰਸਨਲ ਇਲਾਕੇ 'ਚ ਹੋਂਦ ਹੀ ਹੈ ਨਹੀਂ ਸੀ, ਹਵਾ 'ਚ ਜਿੱਤ ਗਏ।
ਹੂੰ
ਸੋ ਜਦੋਂ ਤੁਹਾਡਾ ਲੀਡਰ ਹੀ ਜਿਹੜਾ ਵਾ ਉਹਨਾਂ ਦੇ ਚਿਹਰੇ ਤੋਂ ਹੀ ਲੋਕ ਹੋ ਜਾਣ ਕਿ ਯਾਰ ਚਲੋ, ਜਿਵੇਂ ਇਕਬਾਲ ਸਿੰਘ ਝੁੰਦਾ ਕਹਿੰਦੇ ਆ ਕਿ ਪ੍ਰਧਾਨ ਬਦਲ ਉਹ ਬਦਲਣਾ ਚਾਹੀਦਾ ਸੀਗਾ, ਤੇ ਇਹ ਫਿਰ ਲੋਕ ਚਾਹੁੰਦੇ ਆ ਕਿ ਨਵਾਂ ਚਿਹਰਾ ਆਵੇ, ਨਵਾਂ ਬਲੱਡ ਆਵੇ, ਨਵਾਂ ਖੂਨ ਆਵੇ, ਲੋਕਾਂ 'ਚ ਜੋਸ਼ ਭਰੇ ਆ ਕੇ।
ਹੂੰ
ਉਹ ਚੀਜ਼ ਜਿਹੜੀ ਅਕਾਲੀ ਦਲ 'ਚ ਨਹੀਂ ਹੋ ਰਹੀ ਔਰ ਆਖਰਕਾਰ ਤਾਂ ਕਰਨਾ ਪਏਗਾ, ਨਹੀਂ ਤਾਂ ਫਿਰ ਦੁਸ਼ਯੰਤ ਚੌਟਾਲੇ ਦੇ ਬਰਾਬਰ ਆਉਣਾ ਪਏਗਾ।
ਹੂੰ ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਮੈਂ ਆਹੀ ਪੁੱਛਣਾ ਹੁਣ ਕਿ ਖਡੂਰ ਸਾਹਿਬ ਦੀ ਸੀਟ ਕਿਹੜੀ ਹੈਗੀ ਹੈ? ਹੁਣ ਅਕਾਲੀ ਦਲ ਇਹ ਪਛਾਣ ਗਿਆ ਕਿ ਇੱਥੇ ਹੁਣ ਹਾਰ ਪੱਕੀ ਹੈ ਤੇ ਹੁਣ ਡਰ ਦੇ ਵਿੱਚ ਆ ਕੇ ਚਲੋ ਕੁਝ ਕਹਿਣਾ ਤਾਂ ਹੈਗਾ ਹੀ ਹੈ।
ਨਹੀਂ ਯਾਰ, ਉਹਨਾਂ ਨੂੰ ਉਹ ਸੀਟ ਨਹੀਂ ਦੀ ਗੱਲ ਨਹੀਂ ਹੈ।
ਹੂੰ
ਅਕਾਲੀ ਦਲ ਨੂੰ ਆਪਣੀ ਹੋਂਦ ਦੀ ਫਿਕਰ ਹੈ, ਆਪਣੀ ਹੋਂਦ ਦੀ ਫਿਕਰ ਹੈ।
ਹੂੰ
ਅੱਜ ਅੰਮ੍ਰਿਤਪਾਲ ਸਿੰਘ ਨੂੰ ਏਜੰਸੀਆਂ ਦਾ ਬੰਦਾ ਕਹਿਣਾ ਸ਼ੁਰੂ ਕਰਤਾ, ਠੀਕ ਹੈ ਨਾ? ਇਹ ਠੀਕ ਹੈ, ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਆ।
ਹੂੰ
ਜਿਹੜੀ ਦੇਸ਼ ਨੂੰ ਤੋੜਨ ਵਾਲੀ ਵਿਚਾਰਧਾਰਾ, ਮੈਂ ਉਹਦੇ ਨਾਲ ਅੱਜ ਵੀ ਸਹਿਮਤ ਨਹੀਂ ਆ, ਮੈਂ ਉਹਦੇ ਖਿਲਾਫ ਆ। ਜੇ ਉਹ ਖਾਲਿਸਤਾਨ ਦੀ ਵਿਚਾਰਧਾਰਾ ਵਾਲਾ, ਮੈਂ ਉਹਦੇ ਨਾਲ ਸਹਿਮਤ ਨਹੀਂ ਆ। ਲੇਕਿਨ ਜਿਹੜਾ ਗੁਰੂ ਘਰਾਂ ਦੇ ਨਾਲ ਨੌਜਵਾਨਾਂ ਨੂੰ ਜੋੜਨਾ, ਨਸ਼ੇ ਚੋਂ ਨੌਜਵਾਨਾਂ ਨੂੰ ਕੱਢਣਾ, ਮੈਂ ਉਹਦੇ ਨਾਲ ਆ। ਔਰ ਅਕਾਲੀ ਦਲ ਨੂੰ ਇਹ ਪਤਾ ਕਿ ਇਹ ਪੰਜਾਬ ਦੇ ਮੁੱਦੇ ਆ, ਅਗਰ ਅੰਮ੍ਰਿਤਪਾਲ ਇਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਦੇ ਵਿੱਚ ਛਾ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਅਕਾਲੀ ਦਲ ਵੀ ਇਹਨਾਂ ਦੇ ਹੱਥੋਂ ਖੁੰਝ ਜਾਣਾ।
ਠੀਕ ਹੈ, ਤੇ ਬਿਲਕੁਲ ਅਕਾਲੀ ਦਲ ਨੂੰ ਆਪਣੀ ਹੋਂਦ ਦਾ ਖਤਰਾ ਹੈ, ਇਹ ਕਲੀਅਰ ਹੁੰਦਾ ਨਜ਼ਰ ਆ ਰਿਹਾ। ਫਿਲਹਾਲ ਆਉਂਦਾ ਸਮਾਂ ਖਡੂਰ ਸਾਹਿਬ ਦੇ ਲਈ ਕੀ ਲੈ ਕੇ ਆਉਂਦਾ ਆ, ਲੋਕ ਕੀ ਫਤਵਾ ਦਿੰਦੇ ਨੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.